ਜੀ ਆਇਆਂ ਨੂੰ, ਇਹ ਆ GULLY GANG ਦਾ ਅੱਡਾ। ਇਹ ਆ ਗੁੱਲੀ ਦਾ ਰਾਈਟ ਹੈਂਡ ਤੇ ਗੁੱਲੀ ਦੇ ਹੁਕਮਾਂ ਨੂੰ ਪਾਲਣਾ ਕਰਾਉਣ ਦਾ ਕੰਮ ਇਸ ਦਾ। ਅੱਖਾਂ 'ਚ ਗੁੱਸਾ ਤੇ ਥੋੜੀ ਜਿਹੀ ਦਲੇਰੀ, ਤੋਰ 'ਚ ਮੜਕ ਤੇ ਬੈਲੀ ਵਾਲੀ ਤੋਰ, ਪਰ ਇਹ ਸਭ ਇਹ ਤੇ ਸੂਟ ਹੀ ਨਹੀਂ ਕਰਦਾ। ਤੇ ਇਸ ਦੀ ਗਰੁੱਪ ਵਿੱਚ ਨਵੀਂ ਐਡਮਿਸ਼ਨ ਹੋਈ ਆ ਤੇ ਇਹ ਥੋੜਾ ਜਿਹਾ ਪਾਗਲ ਕਿਸਮ ਦਾ ਬੰਦਾ। ਇਹ ਆ ਗੁੱਲੀ ਗੈਂਗ ਲੀਡਰ।
ਉਹ ਕੀ ਹੋ ਗਿਆ ਤੈਨੂੰ?
ਉਸਤਾਦ ਤਾਂ ਭੱਜਿਆ ਆ ਰਿਹਾ, ਮੈਨੂੰ ਲੱਗਦਾ ਪੁਲਿਸ ਪੈ ਗਈ ਉਹਦੇ ਗੈਲ, ਭੱਜ ਲੈ ਉਸਤਾਦ।
ਹੈ ਤੇਰੀ ਭੈਣ ਤੋਤੋ ਵਿੱਚ ਆ ਗਈ।
ਓਏ ਖੜ ਜਾ ਉਸਤਾਦ, ਤੁਸੀਂ ਕਾਹਤੋਂ ਭੱਜੇ ਦੀ?
ਅਰੇ ਤੂੰ ਤਾਂ ਪੁਲਿਸ ਗੱਲ ਪਵਾਈ ਫਿਰਦਾਗਾ।
ਉਹ ਕਾਹਨੂੰ ਭੈਣ ਚੋਦ ਵਰਦਾ ਹੱਡਾ ਰੋੜੀ ਵਾਲੇ ਕੁੱਤੇ ਗੱਲ ਪੈਰ ਦੀ।
ਉਧਰ ਕੀ ਕਰਨ ਗਿਆ ਸੀ ਤੂੰ ਹੱਡਾ ਰੋੜੀ ਵਾਲੇ ਕਿ ਨਹੀਂ? ਵੇ ਜਦਾ ਤੈਨੂੰ ਚੋਰੀ ਕਰਨ ਦੀਗਾ।
ਲੈਣ ਨੂੰ ਬੜੀ ਮੈਂ ਭੈਣ ਚੋਦ ਦੀ ਸੰਜੀਵਨੀ ਬੂਟੀ ਗਿਆ ਦੀ ਲੈਣ, ਅਗਲਿਆਂ ਨੇ ਅਮਰੂਦ ਨਾਲੇ ਬੰਨ ਕੇ ਕੁੱਟਿਆ ਮੈਨੂੰ। ਉਹ ਮੈਂ ਦੱਸਦਾ ਇਹ ਤੇਰੇ ਮਿਸ਼ਨ ਤੇ ਗਿਆ ਦੀ ਅਮਰੂਦ ਤੋੜਨਾ। ਪਹਿਲਾਂ ਤਾਂ ਉਹਨਾਂ ਨੇ ਮੈਨੂੰ ਅਮਰੂਦ ਨਾਲ ਬੰਨ ਕੇ ਕੁੱਟਿਆ,
ਫੇਰ
ਫਿਰ ਮੇਰੀ ਸਕੀਮ ਬਦਲ ਗਈ ਉਸਤਾਦ। ਤੀਵੀਂ ਚੱਲਦੀ, ਉਹ ਤੋਂ ਮੈਂ ਸਾਗ ਖੁੰਦਾ ਸੀਗਾ। ਤੀਵੀਂ ਤੇ ਤਾਂ ਮੈਂ ਪਹੁੰਚਿਆ ਨਹੀਂ, ਪਹਿਲੀ ਹੱਡਾ ਰੋੜੀ ਵਾਲੇ ਕੁੱਤੇ ਗੈਲ ਪੈ ਗਏ ਮੇਰੇ ਤਾਂ। ਮੈਂ ਤਾਂ ਉਹਨਾਂ ਤੋਂ ਭੱਜਿਆ ਹੋਇਆ ਸੀ, ਤੁਸੀਂ ਤੁਸੀਂ ਬੜਾ ਸਾਥ ਦਿੱਤਾ ਮੇਰਾ, ਤੁਸੀਂ ਤਾਂ ਪਹਿਲੀ ਭੱਜ ਗਏ।
ਓਏ ਇਸ ਤਾਂ ਪੁਲਿਸ ਤੋਂ ਡਰਦੇ ਤੀ।
ਆਪਣੇ ਅੱਡੇ ਤੇ ਆਉਣਾ।
ਚੱਲ ਸਾਇਆ ਭੈਣ ਚੋਦ ਮੇਰੇ ਵਾਲੀ ਕਕੜਾ ਦੀਆਂ।
ਏ ਆ ਵਿੱਚ ਪੈ ਗਈ।
ਇਹ ਕੀ ਹੋ ਗਿਆ ਉਸਤਾਦ?
ਉਹ ਤੇਰੀ ਭੈਣ ਨੂੰ ਉਸਤਾਦ ਦੇ ਤਾਂ ਪਾਥਰੀਆਂ ਦਾ ਨਾਲ ਤੁੱਟ ਖੜਿਆ।
ਏ ਉਹ ਨਾ ਨਾ, ਤੂੰ ਤੋਂ ਵਿੱਚ ਆ ਰਹੀ ਆ, ਤੂੰ ਤੋਂ ਵਿੱਚ ਆ ਰਹੀ ਆ।
ਉਹ ਤੇਰੀ ਆਦਾ ਤੋਤਾ ਵਿੱਚ ਲਈ ਫਿਰ ਲੈ। ਕੱਢ ਲੈ ਕੱਢ ਲੈ ਕੱਢ ਲੈ ਕੱਢ ਲੈ,
ਏ ਕੱਢ ਦੇ। ਏ
ਨਿਕਲ ਗਈ ਨਿਕਲ ਗਈ ਉਸਤਾਦ।
ਏ
ਹਾਏ ਹਾਏ ਉਸਤਾਦ, ਆ ਭੈਣ ਚੋਦ ਮਰਨਾ ਇਹ ਕੀ ਮੈਂ ਕਰਾਈ ਫਿਰਨਾ ਤੂੰ।
ਏ ਉੱਥੋਂ ਭੱਜੇ ਦੀ ਉਦੋਂ ਆ ਗਈ ਤੀ ਵਿੱਚ।
ਚੱਲ ਖੜਾ ਹੋਇਆ।
ਏ ਚਲੋ ਅੱਡੇ ਤੇ ਚੱਲੀਏ।
ਆ ਹਾਂ,
ਓਏ ਆਹਾ ਓਏ ਕਿਹੜੀ ਚੋਦਾਂ ਦਾ ਇਹ ਕਿਵੇਂ ਮੁਸ਼ਕ ਠਾਈ ਆ
ਮੈਂ ਨਹੀਂ ਮਾਰਿਆ ਉਸਤਾਦ,
ਹੋਰ ਕੀ ਮੈਂ ਮਾਰਿਆ?
ਮੈਂ ਨਹੀਂ ਮਾਰਿਆ।
ਹੈ ਓਏ?
ਸੌਂ ਲੱਗੇ ਸੱਚੇ ਪਰਮਾਤਮਾ, ਤੇਰੀ ਸੌਂ ਲੱਗੇ,
ਇਹ ਗੰਦ ਪਾ ਰੱਖਿਆ ਕੁੜੀ ਚੋਦਾਂ ਨੇ।
ਮੈਂ ਨਹੀਂ ਮਾਰਿਆ। ਮੇਰੇ ਤਾਂ ਪੱਤੇ ਹੋਰ ਲਟਾ ਦੇ।
ਲੈ ਆ ਤਾਂ ਆਇਆ ਓਏ।
ਫਿਰ ਮੈਂ ਵੀ ਨਹੀਂ ਮਾਰਿਆ, ਮੇਰੀ ਵੀ ਅੱਡਾ।
ਕਿਉਂ ਤੇਰੀ ਕਿ ਇਹ ਚੋਦਿਆ ਤੈਨੇ ਬਾਂਸਰੀ ਬੱਟ ਕਰਾ ਰੱਖੀ ਆ ਓਏ।
ਉਹ ਤੇਰੀ ਭੈਣ ਨੂੰ
ਹੈ ਇਹ ਚੋਦਾਂ ਦਾ ਰਗ ਲਾਇਆ।
ਆ ਕਿਹ ਇਹ ਪੱਥ ਨੇ ਸਾਇਆ।
ਏ
ਓ ਹੋਏ
ਹੁਣ ਦੇਖੀ ਉਸਤਾਦ, ਓਏ ਮੇਰੇ ਸਾਲੇ ਦਾ ਉਸਤਾਦ ਦੇ ਸੰਘਰਸ਼ ਤੇ ਚੜੀ ਜਾਂਦਾ ਤੂੰ।
ਉਹ ਬਾਈ ਪਤਾ ਨਹੀਂ।
ਪਤਾ ਕੀ ਨਹੀਂ ਦੀ, ਪਹਿਲਾ ਦਿਨ ਆ ਸਾਡੀ ਗੈਂਗ 'ਚ ਤੇਰਾ, ਬਰੋਬਰੀ ਕਰੇਗਾ ਸਾਡੀ।
ਸੌਰੀ ਉਸਤਾਦ।
ਕੁੜੀ ਜਾਵੇ ਨੇ ਪਹਿਲੇ ਦਿਨ ਹੀ ਖੱਪ ਪਾ ਰੱਖਿਆ ਪੂਰਾ ਉਹਦਾ।
ਕੋਈ ਗੱਲ ਨਹੀਂ ਉਸਤਾਦ,
ਨਾਮ ਚੱਲਦਾ ਤੇਰੇ ਬਾਈ ਦਾ, ਭੈਣ ਦੀ ਹਰੇਕ ਡਰਦਾਗਾ।
ਕੋਈ ਗੱਲ ਨਹੀਂ।
ਆ ਬੈਂਗੜ ਦਾ ਬਦਮਾਸ਼ ਆ ਤੂੰ, ਪਤੰਗਾ ਪਿੱਛੇ ਤੈਨੂੰ ਜਵਾਕ ਨੇ ਕੁੱਟਿਆ ਵੀ ਸੀ ਯਾਰ ਪਰਸੋਂ ਚੌਥੇ, ਠੀਕ ਆ ਨਾ? ਤੇਰੀ ਚੁੱਤੜਾ ਤੇ ਦੰਦੀ ਵੱਢ ਲਈ ਦੀ ਉਹਨੇ ਜਦੋਂ, ਹੁਣ ਤੈਨੂੰ ਤੇਰੇ ਟਾਂਕੇ ਨੇ। ਮੇਰੀ ਗੱਲ ਸੁਣ ਲੈ ਉਸਤਾਦ, ਚੁੱਤੜਾ ਤੇ
ਓਏ ਉਸਤਾਦ ਨੂੰ ਮਾੜਾ ਬੋਲਦਾ,
ਫੜੋ ਇਹਨੂੰ।
ਛੱਡ ਦੇ ਉਸਤਾਦ, ਆਏ ਉਸਤਾਦ ਛੱਡ ਦੇ, ਆਏ ਉਸਤਾਦ ਛੱਡ ਦੇ, ਆਏ ਛੱਡ ਦੇ ਉਸਤਾਦ, ਆ ਛੱਡ ਦੇ, ਉਹ ਛੱਡ ਦੇ ਉਸਤਾਦ, ਛੱਡ ਦੇ। ਆਏ ਆਏ ਬੱਕੀ ਪਾੜਤੀ।
ਪਾਟੂ ਪਾਟੂ ਸਾਰਾ ਕੁਝ ਪਾਟੂ। ਤੂੰ ਜਾਣਦਾ ਕੀ ਆ ਸਾਡੇ ਬਾਰੇ? ਹੈ, ਦੱਸ ਓ ਇਹਨੂੰ, ਦੱਸ ਕਿਸੇ ਦੱਸ ਇਹਨੂੰ ਆਪਣੇ।
ਤੈਨੂੰ ਪਤਾ ਉਸਤਾਦ ਬਾਰੇ ਕੁਝ?
ਹਾਂ ਹਾਂ,
ਆਏ ਓ ਬਈ ਗਲਤੀ ਹੋ ਗਈ, ਸੌਰੀ ਉਸਤਾਦ, ਛੜਾ ਦੇ।
ਤੈਨੂੰ ਪਤਾ ਉਸਤਾਦ ਨੇ ਦਗਾਲ ਪਿੰਡ ਦੇ ਵਿੱਚ ਚਾਰ ਕੁੱਤੇ ਇੱਕ ਕੁੱਤੀ ਨੂੰ ਘੇਰੀ ਖੜੇ ਤੇ ਉਸਤਾਦ ਨੇ ਆਪਦੀ ਜਾਨ ਤੇ ਖੇਡ ਕੇ ਕੁੱਤੀ ਨੂੰ ਬਚਾਇਆ।
ਹਾਂ ਓਏ ਮਹਾਨਤਾ ਜੀ, ਮਹਾਨਤਾ। ਉਹ ਗੱਲਾਂ ਮਾ
ਦਗਾਲ ਪਿੰਡ ਦੇ ਵਿੱਚ ਉਸਤਾਦ ਨੇ ਇੱਕ ਜਵਾਕ ਤੋਂ ਚੁੱਪੇ ਖੋਏ,
ਹਾਂ ਮਹਾਨਤਾ।
ਉਸਤਾਦ ਨੇ ਉਹ ਕੁੱਤੀ ਨੂੰ ਬਚਾਇਆ,
ਓ ਹੋ ਹੋ ਉਸਤਾਦ ਜਾਣਦਾ ਨਹੀਂ ਸੀ।
ਜਾਣਦੇ ਖੇਡ ਕੇ।
ਆਪਦੀ ਜਾਨ ਤੇ ਖੇਡਿਆ
ਹਾਏ
ਹਾਂ, ਜਾਣਦਾ ਨਹੀਂ ਦੀ
ਉਸਤਾਦ ਨੇ।
ਹਾਏ ਸੋ ਤੇਰੇ ਬਾਰੇ, ਹਾਏ ਮੈਨੂੰ
ਵੱਡਾ ਬੈਲੀ। ਠੀਕ ਹੈ,
ਬੈਲ ਪੁਣੇ ਬਾਰੇ ਕੀ ਜਾਣਦਾ ਤੂੰ?
ਮਾਫ ਕਰ ਦੋ, ਹਾਏ ਮੈਨੂੰ ਮਾਫ ਕਰ ਦੋ।
ਹਾਂ,
ਵਿੱਚ ਫੇਰ ਹਾਏ
ਮਾਫ ਕਰ ਦੋ
ਚੱਲ ਕੋਈ ਨਹੀਂ, ਤੇਰਾ ਪਹਿਲਾ ਦਿਨ ਆ ਉਸਤਾਦ, ਕਰ ਦੋ ਮਾਫ ਕਰ ਦੇ ਨੂੰ
ਗਰੁੱਪ ਚ ਨਾ ਕੱਢਿਓ।
ਮੈਨੂੰ, ਗਰੁੱਪ ਚੋਂ ਕੱਢ ਯਾਰ।
ਹਾਏ ਨਾ, ਹਾਏ ਗਰੁੱਪ ਚ ਨਾ ਕੱਢੀ ਉਸਤਾਦ, ਤੇਰੇ ਸਿਰ ਦੀ ਰੋਟੀ ਖਾਣਾ ਮੈਂ।
ਉਸਤਾਦ। ਚਲੋ ਕੋਈ ਗੱਲ ਨਹੀਂ, ਪਹਿਲਾ ਦਿਨ ਆ, ਮਾਫ ਕਰ ਦੋ, ਮਾਫ ਕਰ ਦੋ, ਕੋਈ ਗੱਲ ਨਹੀਂ ਉਸਤਾਦ, ਆਪਾਂ
ਇਹ ਸਮਝਦਾ ਕੀ ਹੈ ਯਾਰ?
ਉਸਤਾਦ ਅੱਜ ਮੈਨੇ ਨਾ ਨੂਨ ਵਾਲੇ ਤੇਰੇ ਪਰੌਂਠੇ ਨਹੀਂ, ਉਸਤਾਦ ਤੇਰੇ ਨੂਨ ਵਾਲੇ ਨਹੀਂ ਪਰੌਂਠੇ ਖਾਏ ਅੱਜ ਮੈਨੇ, ਤੂੰ ਮਿਰਚਾਂ ਵਾਲੇ ਲਿਆਇਆ।
ਸਮਝਾ ਦੀ ਇਹਨੂੰ ਚੰਗੀ ਤਰ੍ਹਾਂ, ਇਹਨੂੰ ਸਮਝਾ ਦੀ ਚੰਗੀ ਤਰ੍ਹਾਂ ਸਮਝਾ।
ਹਾਏ
ਕੋਈ ਗੱਲ ਨਹੀਂ ਉਸਤਾਦ, ਸਮਝਾ ਦਾਂਗੇ।
ਹਾਂ,
ਸੌਰੀ ਉਸਤਾਦ, ਗਲਤੀ ਹੋ ਗਈ ਉਸਤਾਦ, ਮੈਨੂੰ ਗਰੁੱਪ ਚੋਂ ਨਾ ਕੱਢਿਓ ਜੀ।
ਇਹਦੇ ਕਰਕੇ ਬਚ ਗਿਆ ਤੂੰ।
ਧੰਨਵਾਦ।
ਹਾਂ,
ਗਰੁੱਪ ਚੋਂ ਧੰਨਵਾਦ।
ਪ੍ਰੂਫ ਲਿਆ ਦੀ ਆਪਦੇ ਕੱਲ ਨੂੰ, ਠੀਕ ਹੈ?
ਕਾਹਦੀ ਕਾ
ਇੱਕ ਆਧਾਰ ਕਾਰਡ ਆ, ਇੱਕ ਪੈਨ ਕਾਰਡ ਆ, ਇੱਕ ਆਪਦੀ ਮੰਮੀ ਦਾ ਆਧਾਰ ਕਾਰਡ ਆ, ਇੱਕ ਆਪਦੇ ਡੈਡੀ ਦਾ ਆਧਾਰ ਕਾਰਡ।
ਦੱਸ ਓਏ।
ਇਹ ਚਾਰੇ ਚੀਜ਼ਾਂ ਲੈ ਆਈ, ਤੇਰੀ ਆਪਾਂ ਕੋ ਭਰ ਦਾਂਗੇ।
ਕਿਉਂ ਉਸਤਾਦ ਮੇਰੀ ਕਣਕ ਲਵਾਉਣੀ ਆ ਡਿਪੂ ਵਾਲੀ?
ਉਹ ਕਣਕ ਕਾਣੂ ਮੈਂ ਕਿਤੇ ਤੂੰ ਰਾਸ਼ਨ ਕਾਰਡ ਮੰਗਿਆ ਯਾਰ? ਕਣਕ ਨਹੀਂ ਲਵਾਣੀ ਤੇਰੀ, ਤੈਨੂੰ ਟ੍ਰੇਨਿੰਗ ਦੇਣੀ ਆ ਬਦਮਾਸ਼ੀ ਦੀ। ਇਹਦੇ ਵਿੱਚ ਜਿਵੇਂ ਲੁੱਟਾਂ ਖੋਹਾਂ, ਮਤਲਬ ਬੁੜੀ ਕੁੱਟਣੀ, ਠੀਕ ਆ, ਤੇ ਹੋਰ ਤਾਂ ਫਲਾਣਾ ਫਲਾਣਾ ਇਹੋ ਜਿਹਾ ਕੁਛ ਆ ਜਾਂਦਾ। ਤੇਰੀ ਸਿੱਧੀ ਆਪਾਂ ਮਤਲਬ ਕੋਈ ਉਹ ਨਹੀਂ ਹੁੰਦਾ, ਸਿੱਧੀ ਭਰਤੀ ਉੱਚੇ ਲੈਵਲ ਦੀ ਆ
ਆ ਫਲਾਣਾ ਫਲਾਣਾ ਉੱਚੇ ਲੈਵਲ ਦੀ ਬਦਮਾਸ਼ੀ ਉਸਤਾਦ।
ਹਾਂ,
ਬਹੁਤ। ਲੈ
ਉਸਤਾਦ ਫਿਰ ਮੈਂ ਤੇਰੀ ਜਗ੍ਹਾ ਤੇ ਕਦੋਂ ਬੈਠੂੰ?
ਤੇਰੀ ਉਹ ਜਗ੍ਹਾ ਲੈਣ ਨੂੰ ਫਿਰਦਾ ਉਸਤਾਦ ਤਾਂ ਚੌਕ ਸਾਲੇ ਤੇ।
ਇਹਨੂੰ ਮੈਂ ਤਾਂ ਕਹਿੰਦਾ ਕੱਢ ਯਾਰ ਗਰੁੱਪ ਦੇ ਵਿੱਚੋਂ, ਕਾਹਦਾ ਉਹ ਕਰੂਗਾ ਇਹ?
ਅਸਾਂ ਗਲਤੀ ਹੋ ਗਈ। ਹਾਏ ਨਾ ਉਸਤਾਦ, ਮੈਂ ਤਾਂ ਤੇਰਾ ਚੇਲੀ ਰਹੂੰ।
ਚੇਲਾ ਰਹੂ।
ਉਸਤਾਦ ਮੈਂ ਜਾਣਦਾ, ਮੇਰੇ ਤਾਏ ਦਾ ਮੁੰਡਾ, ਕੋਈ ਗੱਲ ਨਹੀਂ, ਸਮਝ ਜੂਗਾ।
ਗਲਤੀ ਹੋ ਗਈ।
ਹਾਂ
ਅੱਜ ਇਹਨੇ ਬੇਇੱਜ਼ਤੀ ਕਰਾਤੀ ਆਪਣੀ ਪੂਰੀ।
ਤੁਸੀਂ ਹਲੇ
ਕੋਈ ਗੱਲ ਨਹੀਂ ਉਸਤਾਦ, ਇਹਨੂੰ ਮੈਂ ਟ੍ਰੇਨਿੰਗ ਦਿੰਦਾ ਮਹੀਨੇ ਦੀ, ਪੱਕਾ ਐਨ ਪੱਕਾ ਪੂਰਾ ਐਨ ਪੱਕਾ ਲਾ ਦਾਂਗੇ ਪੈਂਚਰ ਆਪਾਂ ਇਹਤੇ। ਦੇਖ
ਮੈਂ ਜਾਣੀ
ਸਾਲਾ ਪੁਲਿਸ ਲਵਾਈ ਫਿਰਦਾ ਦੀ ਪਿੱਛੇ
ਕਾਹਨੂੰ ਜੀ ਤੁਹਾਨੂੰ ਦੱਸਿਆ ਤਾਂ ਹੈਗਾ, ਹੱਡਾ ਰੋੜੀ ਵਾਲੇ ਕੁੱਤੇ ਦੀ।
ਤੇ ਦੀ ਨਾਲੇ ਹੋਰ।
ਉਹਨਾਂ ਦਾ ਭੈਣ ਚੋਦ ਮੈਂ ਸਮਕਾ ਬਣੇ ਜਿਹੜੇ ਪਿਆਰ ਪੇ ਲੁੱਟੇ ਦੀ ਜਵਾਕ ਤੋਂ ਉਹਦਾ ਉੱਥੇ ਡਿੱਗਿਆ ਜੀ।
ਕਿਉਂ ਹੋਰ ਲੈ ਲੈ ਇਹਨੂੰ ਗਰੁੱਪ ਜਾ ਲੱਭ ਕੇ ਲਈਏ ਨਹੀਂ ਪਏ ਜਾ।
ਲੱਭ ਕੇ ਲਈਏ ਉਸਤਾਦ,
ਹਾਂ ਹਾਂ ਛੇੜੋ ਬੱਗੀ ਆਪਣੀ, ਚੱਲ।
ਲਈਏ ਇਹਨੂੰ ਟ੍ਰੇਨਿੰਗ ਜਾ ਕੇ ਹੁਣ।
ਬੱਗੀ
ਹਾਂ
ਚੱਲ ਮੈਂ ਛੇੜਦਾ ਆਪਣੀ ਕੋਟ ਤਾਇਆ ਗੱਡੀ ਲੈ ਬਦਮਾਸ਼ੀ ਦਾ ਗੱਡੀ ਜੇ ਹੋ
ਭਾਲਦਾ ਮੇਰਾ ਸਾਲਾ ਗੱਡੀ ਵੀ ਕਿਸ਼ਤਾਂ ਤੇ ਲਿਆ ਹੋਇਆ, ਇਹਦੀਆਂ ਵੀ ਦੋ ਕਿਸ਼ਤਾਂ ਰਹਿੰਦੀਆਂ ਨੇ ਹਲੇ। ਚੱਲ ਛੇੜ।
ਫਿਰ ਐਸੇ ਸੀ ਜਾਣਾ ਪਊ,
ਔਰ ਤੈਨੂੰ ਭੈਣ ਦੀ ਪਜੈਰੋ ਨਾ ਲੈ ਜੀਏ ਹੈ।
ਛੇੜ ਛੇੜ ਨਾ ਕਰੇ ਜਿਆਦੇ ਕਰ ਰਹੇ ਨੇ, ਮਾਰੋ ਚਾਰ।
ਮੈਂ ਚਲਾਵਾਂ।
ਅੱਛਾ ਮੈਂ ਚਲਾਵਾਂ ਸਾਲਾ, ਪਹਿਲਾ ਦਿਨ ਤੈਨੂੰ ਗੱਡੀ ਚਲਾਉਣ ਦੇ ਨੇ, ਉਹ ਵੀ ਸਾਲਾ ਉਹ ਦੇਖ ਲੈ। ਇਹ ਸਾਲੇ ਦਾ ਭਾਲਦਾ ਪਜੈਰੋ। ਹਾਂ ਬਦਾਮ ਬਦੂਮ ਖਾਇਆ ਕਰ ਕਾਕਾ, ਤੂੰ ਬਦਾਮ ਖਾਇਆ ਕਰ। ਉਹ ਤੇਰੀ ਭੈਣ ਦੀ ਓਏ, ਮੇਰੇ ਸਾਲੇ ਗੱਡੀ ਭੰਨ ਦੇ, ਦੋ ਕਿਸ਼ਤਾਂ ਰਹਿ ਗਈਆਂ ਨੇ ਜੀ ਹਲੇ।
ਭੈਣ ਚੋਦਾ
ਹਾਏ ਸਾਈ ਮੈਨੂੰ ਤਾਂ ਚਲਾਉਣਾ ਨਹੀਂ ਆਉਂਦਾ,
ਇਹਨੂੰ ਆਂਦਾ ਨਹੀਂ ਹੈਗਾ, ਛੱਡ ਦੇ ਮੋਟਰਸਾਈਕਲ ਨਵਾਂ
ਹੁਣ ਜਦ ਹੁਣ ਜਾਵਾਂਗੇ ਆਪਣੇ ਲਈ ਪੈਸੇ ਵੀ ਲੈ ਕੇ ਇੰਨੇ ਕੀ ਸਮਰਾ ਲਿਆਵਾਂਗੇ ਇਹਨੂੰ।
ਮੈਨੂੰ ਤਾਂ ਇਹ ਚਲਾਉਣਾ ਨਹੀਂ ਆਉਂਦਾ ਜੀ।
ਸਰਵਿਸ ਪਹਿਲੀ ਕਰਾਉਣ ਵਾਲੀ ਹੋ ਰਹੀ ਹੈ ਇਹਦੀ।
ਦਾ ਤੋੜ ਕੇ ਮੋਟਰਸਾਈਕਲ ਪਹਿਲਾਂ ਦੱਸਦੇ ਸਾਲਿਆ ਆਂਦਾ ਨਹੀਂ ਹੈਗਾ ਮੋਟਰਸਾਈਕਲ ਤੈਨੂੰ।
ਬਸ ਤਾਂ ਮੈਨੂੰ ਤਾਂ ਐਂ ਦੀ ਜੀ ਗਰੁੱਪ ਚੋਂ ਕੱਢ ਦੋਗੇ।
ਸਾਲਾ ਬਣਿਆ ਗਰੁੱਪ ਦਾ, ਕੱਢਤੀ ਮੋਟਰਸਾਈਕਲ ਦੀ ਭੈਣ ਸਾਰੀ ਆ ਤੋੜ ਕੇ ਰੱਖਦਾ ਸਾਰਾ, ਭੰਨ ਕੇ ਰੱਖਦਾ।
ਕਾਹਨੂੰ ਜੀ ਲਿਖੜੀ ਆ। ਨਾ ਜੀ ਨਾ, ਨਵਾਂ ਪਵਾ ਆਏ ਨਵਾਂ ਪਵਾ ਦੂ ਜੀ।
ਇਹਨੂੰ ਪਰਾਂ ਲੈ ਜਾ ਓਏ, ਪਰਾਂ ਲੈ ਜਾ ਇਹਨੂੰ, ਨਵਾਂ ਪਵਾ ਦੂ।
ਨਾ ਨਾ ਕੋਈ ਨੀ, ਸਿੱਖ ਜੁਸਤਾ ਤਾਂ ਕੋਈ ਗੱਲ ਨਹੀਂ।
ਬੈਠੋ
ਲੈ ਕਰਤੀ ਭੈਣ ਆ ਤੇਰੇ ਫੁੱਫੜ ਦੀ ਭੈਣ ਕਰਤੀ ਚੱਕ।
ਕੁਛ ਨਹੀਂ ਹੁੰਦਾ ਉਸਤਾਦ,
ਸਾਲਾ ਬਣਿਆ ਗਰੁੱਪ ਦਾ।
ਹੋਰ ਰੱਖ ਲਓ ਜੀ।
ਉਤਰੋ
ਉਸਤਾਦ ਉਰੇ ਕਾਹਤੋਂ ਰੋਕ ਲਿਆ?
ਪਹਿਲਾ ਰਾਉਂਡ ਪੁੱਤ ਇਹ।
ਪਹਿਲਾ ਰਾਉਂਡ
ਹਾਂ ਸਮਝਾਓ ਇਹਨੂੰ,
ਮਤਲਬ ਸਮਝ ਮੇਰੀ ਗੱਲ, ਉਧਰ ਉਹ ਦੇਖ ਦਿਖ ਰਹੇ ਨੇ, ਖੇਡ ਰਹੇ ਨੇ ਜਿਹੜੇ ਠੋਲੂ ਖੇਡ ਰਹੇ ਨੇ।
ਠੋਲੂ। ਹਾਂ ਹਾਂ
ਮੇਰੀ ਗੱਲ ਸੁਣ, ਤੂੰ ਪਹਿਲਾ ਰਾਉਂਡ ਆਪਣਾ ਗਰਦਾਰੀ ਦਾ, ਤਿੰਨੇ ਉਹਨਾਂ ਨਾਲ ਜਾ ਕੇ ਖੇਡਣਾ ਠੋਲੂ, ਤੇ ਬਾਅਦ ਚ ਜਿੰਨੇ ਹੋ ਸਕੇ ਉਹਨੇ ਚੱਕ ਕੇ ਭੱਜ ਲਈ।
ਉਹ ਤਾਂ ਮੈਨੂੰ ਨਾਲ ਨਹੀਂ ਖੜਿਆਂਦੇ, ਪਹਿਲਾਂ
ਲੈ ਫਿਰ
ਖੜਿਆ ਨਹੀਂ ਐਂ
ਮੈਂ ਠੋਲੂ ਚੱਕ ਕੇ ਭੱਜ ਗਿਆ ਸੀ।
ਫਿਰ ਅੱਜ
ਕਰ ਇਹਨੂੰ, ਇਹਨੂੰ ਨਾ ਪੈਸੇ ਦੇ, ਉਹਨਾਂ ਤੋਂ ਖੁੱਲੇ ਲੈ ਕੇ ਆਊਗਾ ਪੈਸੇ, ਜਿਹੜੇ ਖੁੱਲੇ ਦੇਣਗੇ ਪੈਸੇ ਨਹੀਂ ਲੈ ਕੇ ਭੱਜੋ, ਪੈਸੇ ਉਹਨਾਂ ਨੂੰ ਦਈ ਨਾ ਨੋਟ, ਠੀਕ ਆ?
ਹਾਂ ਵੀ ਠੋਲੂ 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 ਹੋ ਕੇ ਭੱਜਿਆ ਵਾਂ।
ਤੇਲ ਵੀ ਉਸਤਾਦ ਪੈਸੇ ਆਪਣੇ ਲਈ
ਹਾਂ
ਭੱਜੇ ਬਸ ਭੱਜੇ,
ਤੁਸੀਂ ਉਸਤਾਦ ਮੇਰੇ ਅੱਜ ਗੁਣ ਦੇਖੋ। ਛੋਟਾ ਉਸਤਾਦ।
ਜਿਉਂਦਾ ਰਹੇ ਜਿਉਂਦਾ ਰਹੇ, ਸਦਾ ਸੁਹਾਗਣ ਰਹੇ।
ਹੂੰ ਯਾਰ ਖੁੱਲੇ ਪੈਸੇ ਦੇ ਦੇ ਬਈ।
ਅਸੀਂ ਤੈਨੂੰ ਬੁਲਾਉਂਦੇ ਨਹੀਂ, ਚਲਾਉਂਦੇ ਨਹੀਂ, ਕਾਹਦੇ ਖੁੱਲੇ ਪੈਸੇ ਦੇ?
ਦੇ ਦੇ ਯਾਰ, ਦੇਖੀ ਬਈ, ਮੈਨੇ ਉੱਥੇ ਮੱਥਾ ਟੇਕ ਕੇ ਆਉਣਾ।
ਆ ਦੇ।
ਰੋਕ ਅੱਗੇ ਹੋ ਚੱਲ ਸਤਾਈ ਪਿਆਲਾ ਆ ਆ ਲੁੱਟ ਲਿਆ ਜੀ।
ਆ ਜੀ ਓ
ਜੀਓ ਮੋਦੀ, ਏ ਪਾਲਟੀ ਚੱਲੂਗਾ ਤਾਂ ਵੀਹ ਦਿਨ,
ਆ ਉਸਤਾਦ ਆਪ ਹੀ ਬਾੜਦਾ, ਆਪ ਹੀ ਬਾੜਦਾ।
ਵੀਹ ਦਿਨ ਵੀਹ ਦਿਨ ਮੁਰਗਾ ਹੀ ਚੱਲਣ ਦੇ ਹੁਣ ਤਾਂ ਲੈ।
ਵੀਹ ਦਿਨ ਮੁਰਗਾ ਖਾਵਾਂਗੇ ਏ।
ਬਸ ਬਸ
ਕਿਉਂ ਛੋੜੇ ਉਸਤਾਦ?
ਵਾਹ ਓ ਸ਼ੇਰਾ।
ਮੰਨ ਗਏ ਯਾਰ, ਜੀਓ ਮੋਦੀ।
ਹਾਂ ਹਾਂ, ਵਧੀਆ ਵਧੀਆ, ਘੈਂਟ ਐਨ ਮੰਨ ਗਏ।
ਲੈ ਉਸਤਾਦ, ਹੁਣ ਤਾਂ ਵੀਹ ਦਿਨ ਮੁਰਗਾ ਹੀ ਚੱਲਣ ਦੇ ਫਿਰ।
ਮੈਂ ਕਿਹਾ ਉਸਤਾਦ ਬੱਕਰੇ ਚੱਲਣਗੇ ਹੈ।
ਕਿੰਨੇ ਲਏ ਆ ਪੁੱਤ, ਕਿੰਨੇ ਲਏ ਆ?
ਪੰਜਾਹ ਤਾਂ ਹੀ ਜਿਹੜੇ ਸੋਨੇ ਦਿੱਤੇ ਦੀ ਹਨਾ,
ਹਾਂ ਹਾਂ ਹਾਂ
ਸੱਤਰ ਰੁਪਏ ਉੱਤੇ ਲਿਆਇਆ ਲੁੱਟ ਕੇ ਜੇ ਫੁੱਲ ਆਇਆ।
ਹੈਂ, ਮੇਰੇ ਸਾਲੇ ਇੰਨੇ ਤਾਂ ਟਮਾਟਰ ਵੀ ਨਹੀਂ ਆਣੇ।
ਚੱਲ ਕਰ ਲੈ ਕਿਉਂ ਬੰਦਾ, ਕਿਉਂ ਕਿਉਂ ਖਾਲਾ ਮੁਰਗਾ ਇਹਦੇ ਵਾਲਾ ਲੈ ਲਾ ਦਾ ਮੁਰਗਾ।
ਕਿਉਂ
ਇਹ ਤਾਂ ਉਸਤਾਦ ਟਮਾਟਰਾਂ ਜੋਗਰੇ ਵੀ ਨਹੀਂ ਲਿਆ ਵੈਸੇ।
ਭੈਣ ਕੜਾ ਵੀ ਦੇ ਆ, ਸੱਤਰ ਰੁਪਏ ਦਾ ਇਕੱਠੇ ਵੀ ਨਹੀਂ ਆਣੇ।
ਲੈ ਪਹਿਲੀ ਚੋਰੀ ਦੀ ਉਸਤਾਦ।
ਪਟਕਾ ਕਾਹਦਾ ਲਏਗਾ?
ਓਏ
ਬਣਿਆ ਮੁਰਗੇ ਦਾ, ਚਲ ਬਣਿਆ ਮੁਰਗੇ ਦਾ।
ਉਸਤਾਦ ਸੌਰੀ।
ਸਿਖਾ ਲਓ ਇਹਨੂੰ ਬਦਮਾਸ਼ੀ ਯਾਰ, ਕੀ ਆ ਯਾਰ।
ਜਵਾਕਾਂ ਤੋਂ ਤਾਂ ਇੰਨੇ ਕੀ ਮਿਲਣਗੇ ਜੀ।
ਇਹਨੂੰ ਕਿਉਂ ਵੜ ਲੈ ਗਰੁੱਪ ਦੇ ਵਿੱਚ, ਵੜ ਲੈ ਇਹਨੂੰ, ਹੋਰ ਹੋਰ ਵੜ ਲੈ ਗਰੁੱਪ ਚ ਇਹਨੂੰ, ਕੱਢ ਉਰੇ
ਨਾ ਜੀ।
ਚੱਲ ਪਹਿਲਾ ਪਹਿਲਾ ਰਾਉਂਡ ਦੀ ਕੋਈ ਨਹੀਂ ਉਸਤਾਦ, ਅੱਗੇ ਅੱਗੇ ਰਾਉਂਡਾਂ 'ਚ ਸਿੱਖੇ ਜਾਊਗਾ ਹੌਲੀ ਹੌਲੀ।
ਲੰਡੂ ਨੂੰ। ਪਹਿਲਾ ਰਾਉਂਡ।
ਆਪਾਂ ਟ੍ਰੇਨਿੰਗ ਤਾਂ ਦੇ ਰਹੇ ਹਾਂ, ਸਿੱਖੂਗਾ ਕੋਈ ਨਹੀਂ ਜੀ।
ਹਾਏ ਹਾਏ ਆਸਤਾ
ਆਏ ਹਾਏ ਯਾਰ, ਅੱਜ ਤਾਂ ਨਜ਼ਾਰਾ ਆ ਗਿਆ ਬਾਬੇ ਉਸਤਾਦ।
ਯਾਰ, ਲੱਗਦਾ ਹੈ ਤੇਰਾ ਯਾਰ ਇਹ।
ਉਸਤਾਦ ਵੀ ਤਾਂ ਕਿਹਾ ਫਿਰ ਨਾਲ ਯਾਰ।
ਹਾਂ ਉਸਤਾਦ ਜੀ, ਇਹ ਯਾਰ ਕਹਿੰਦੇ ਨੇ।
ਚੱਲ ਕੋਈ ਨਾ, ਕੋਈ ਨਾ,
ਯਾਰ ਲੈ ਤਾਂ ਹੁੰਦਾ ਜੀ ਸੁਣੇ।
ਹਾਏ ਹਾਏ।
ਨਿਅਰ ਤਾਂ ਹੀ ਆਣਗੇ ਕਾਕਾ। ਖਾਤਾ ਫਿਰ ਚਾਹ ਨਾਲ ਮੋਟੂ ਪਤਲੂ ਮਨਾ।
ਹੂੰ ਹਾਂ, ਮੋਟੂ ਪਤਲੂ ਦਾ ਚਾਹ ਦਾ ਬੜਾ
ਹੂੰ
ਹਾਂ,
ਸਵਾਦ ਲੱਗਿਆ ਉਸਤਾਦ।
ਹਾਂ, ਪੈਸਿਆਂ ਸਾਹਿਬ ਲਿਖੀ ਚਲੀ ਬੱਤਾ।
ਬੜਾ ਸਵਾਦ ਲੱਗਾ ਨੂਨ ਪਾ ਜਾ।
ਹਾਂ,
ਪੰਜ ਦਾ ਹੀ ਆਇਆ ਜੀ ਮੋਟੂ ਪਤਲੂ, ਦੋ ਰੁਪਏ ਰਹਿ ਗਏ ਜੀ ਦੋ।
ਹਾਂ, ਬਾਕੀ ਦੋ ਬਚ ਗਏ।
ਕੋਈ ਨਹੀਂ, ਲਿਖ ਦਾਂਗੇ
ਆਪਾਂ ਪੰਚਾਇਤ ਬਿਠਾ ਲਾਂਗੇ, ਵੰਡ ਲਾਂਗੇ ਜੀ
ਹਾਂ,
ਲਿਖ ਲਾਂਗੇ ਲਿਖ ਲਾਂਗੇ।
ਦੋ ਰੁਪਏ।
ਸਵੇਰੇ ਦੇ ਦਿਨ ਦੁੱਧ ਵਾਸਤੇ।
ਠੀਕ ਆ।
ਹੂੰ, ਚਲੋ ਐਂ ਕਰੋ ਹੁਣ, ਚਲੋ ਆਪਦੇ ਆਪਦੇ ਘਰੇ ਚਲੋ ਪੁੱਤ।
ਹੂੰ ਹੂੰ
ਹਾਂ, ਆਪਤੇ ਉੱਤੇ ਘਰੇ ਨਹੀਂ ਉਸਤਾਦ, ਮੈਂ ਤਾਂ ਬਈ ਤੇਰੇ ਘਰ ਹੀ ਰਹੂੰ। ਆਪਾਂ ਤਾਂ ਉਰੀ ਖਾਵਾਂਗੇ, ਪੀਵਾਂਗੇ, ਨਜ਼ਾਰੇ ਲਵਾਂਗੇ।
ਕੁੜੀ ਚੋਦਿਆ ਘਰੇ ਦਾ ਖਾਣ ਨੂੰ ਦਾਣੇ ਨਹੀਂ ਹੈਗੇ, ਬੁੜੀ ਘਰਾਟੇ ਖੇਡਦੀ ਫਿਰਦੀ ਆ। ਹਾਂ, ਚਲੋ ਨਾ ਘਰੋਂ।
ਆ ਬਤਾ ਉਰੇ ਨੂੰ ਤਾਂ ਭੈਣ ਦੀ ਰੈਸਟ ਦਿਆ ਕਰ ਰਿਹਾ ਕਰ ਬਈ।
ਹਾਂ ਚਲੋ,
ਹੂੰ, ਚੱਲ ਠੀਕ ਆ,
ਹੂੰ ਨਾ ਯਾਰ,
ਉਹ ਲੈ ਕੇ ਜਾ ਇਹਨੂੰ, ਇਹਨੂੰ ਗਰੁੱਪ ਚੋਂ ਕੱਢਾਂਗੇ ਯਾਰ।
ਚੱਲ ਠੀਕ ਆ।
ਮੈਂ ਨਹੀਂ ਆਂਦਾ ਬਾਈ, ਉਹ ਮੈਂ ਨਹੀਂ ਆਂਦਾ।
ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ। Thanks for watching. ਮਿਲਦੇ ਹਾਂ ਅਗਲੇ ਪਾਰਟ 'ਚ। ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ।